ਨਮਸਕਾਰ ਦੋਸਤੋ, India News Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਪੁੱਜਿਆ ਖੂਹ ਬਾਈ ਢੇਸੀਆਂ ਦੀ ਪੰਚਾਇਤ ਵਿੱਚ ਪੁੱਜਿਆ ਔਰ ਗੱਲਬਾਤ ਕਰਾਂਗੇ ਲੋਕਾਂ ਨਾਲ, ਪਿੰਡਾਂ ਦੀ ਕਿੱਦਾਂ ਨੁਹਾਰ ਬਦਲੀ ਗਈ ਔਰ ਪਿੰਡਾਂ ਦੇ ਵਿੱਚ ਕਿਹੜਾ ਕਿਹੜਾ ਵਿਕਾਸ ਕੀਤਾ ਗਿਆ, ਕਿਉਂਕਿ ਚੁਣਾਵ ਫਿਰ ਸਿਰ ਤੇ ਹੈ, ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਆਪਣਾ?
ਵਰਨ ਦਾ।
ਸਰ, ਗੱਲ ਕੀਤੀ ਹੈ ਖੂਹ ਬਾਈ ਢੇਸੀਆਂ ਦੀ, ਕਿੰਨਾ ਕੁ ਵਿਕਾਸ ਕੀਤਾ ਗਿਆ ਇੱਥੇ?
ਵਿਕਾਸ ਠੀਕ ਹੀ ਹੋ ਗਿਆ ਜੀ ਸਾਡੇ ਕੰਮ ਜਿਹੜਾ। ਇੱਕ ਸਾਡੇ ਵਾਟਰ ਸਪਲਾਈ ਬਣ ਗਈ, ਪੈਲਸ ਬਣ ਗਿਆ, ਥੋੜ੍ਹਾ ਬਹੁਤਾ ਕੰਮ ਜਿਹੜਾ ਰਹਿੰਦਾ ਉਹ ਬਾਅਦ ਚ ਹੋ ਜਾਏਗਾ। ਗਲੀਆਂ ਗਲੀਆਂ ਬਣੀਆਂ, ਇੱਧਰ ਪਾਈਪਾਂ ਪੈ ਗਈਆਂ ਸੀਵਰੇਜ ਦੀਆਂ, ਹਾਂਜੀ। ਤੇ ਮਤਲਬ ਜਿੰਨੇ ਕੁ ਕੰਮ ਕੀਤੇ ਨੇ ਉਹਨਾਂ, ਜਿੰਨੇ ਕੁ ਹੁੰਦੇ ਨੇ ਛੋਟੀ ਜਿਹੀ ਪੰਚਾਇਤ 'ਚ, ਠੀਕ ਕੀਤੇ। ਆਇਆ ਅਸੀਂ ਤੇ ਠੀਕ ਹੀ ਸਮਝਦੇ ਹਾਂ, ਇਹ ਨਹੀਂ ਹੋਣੇ। ਹਾਂਜੀ, ਸਭ ਤੋਂ ਮੁੱਦਾ ਸਾਡਾ ਜਿਹੜਾ ਪਾਣੀ ਵਾਲਾ ਸੀ, ਇਹ ਨਹੀਂ ਕੋਈ ਸਾਥ ਸਕਦਾ, ਤੇ ਇਹ ਸਾਡਾ ਕੰਪਲੀਟ ਹੋ ਗਿਆ, ਇਹ ਸਾਰੀ ਉਮਰ ਦਾ ਸੁੱਖ ਹੋ ਗਿਆ ਸਾਨੂੰ। ਤੇ ਦੂਜਾ ਇਹਨਾਂ ਦੇ ਕਹਿੰਦੇ ਕੰਮ ਜਿਹੜੇ ਅੱਗੇ ਆਉਣਗੇ ਤੇ ਕਰਨਗੇ।
ਸਰ, ਅਗਰ ਪੰਚਾਇਤ ਦੀ ਗੱਲ ਕੀਤੀ ਹੈ, ਪੰਚਾਇਤ ਵੱਲੋਂ ਕਿਹੜੇ ਕਿਹੜੇ ਵਿਕਾਸ ਦੇ ਕੰਮ ਰਹਿ ਗਏ ਔਰ ਕਿਹੜੇ ਵਿਕਾਸ ਕਰਵਾਏ ਗਏ ਹਾਲ ਤੱਕ?
ਵਿਕਾਸ ਜੀ, ਜੋ ਤੁਹਾਨੂੰ ਉਹਨਾਂ ਦੱਸਿਆ, ਵਿਕਾਸ ਬਿਲਕੁਲ ਠੀਕ ਹੈ। ਜੋ ਉਹਨਾਂ ਕੀਤਾ, ਵਧੀਆ ਕੀਤਾ। ਵੱਡੀ ਤੇ ਸਾਨੂੰ ਸਮੱਸਿਆ ਪਾਣੀ ਦੀ ਸੀ ਤੇ ਪਾਣੀ ਦਾ ਕੰਮ ਸਾਡਾ ਵਧੀਆ ਹੋਇਆ। ਅਸੀਂ ਇਸ ਗੱਲੋਂ ਬੜੇ ਖੁਸ਼ ਹੈਗੇ ਹਾਂ ਕਿ ਸਾਡਾ ਕੰਮ ਵਧੀਆ ਕੀਤਾ ਉਹਨਾਂ, ਪਾਣੀ ਵਾਲਾ ਕੰਮ ਪੂਰਾ ਕੀਤਾ ਸਾਨੂੰ। ਅਸੀਂ ਨਲਕਿਆਂ ਦਾ ਪਾਣੀ ਪੀ ਪੀ ਬਿਮਾਰ ਹੀ ਰਹਿੰਦੇ। ਹਾਂਜੀ।
ਪਿੰਡਾਂ ਦੇ ਵਿੱਚ ਕਿਆ ਕੱਚੇ ਮਕਾਨ ਹੈਗੇ ਆ?
ਕੱਚਾ ਮਕਾਨ ਵੀ ਹੋਣਾ ਕਿਸੇ ਦਾ, ਇੱਕ ਅੱਧੇ ਵੀਰ ਦਾ ਹੋਣਾ ਕਿਸੇ ਦਾ ਵਿਚਾਰੇ ਦਾ। ਹਾਂਜੀ, ਬਾਕੀ ਤੇ ਚਲੋ ਮਿਹਨਤ ਮਜ਼ਦੂਰੀ ਕਰਕੇ ਲੋਕਾਂ ਬਣਾ ਲੈਣਾ ਮਾੜੇ ਮੋਟੇ ਆਪਣੇ।
ਜਿਹੜੇ ਆਏ ਉਹ ਆ ਗਏ ਨੇ।
ਨੌਜਵਾਨ ਵੀ ਸਾਡੇ ਨਾਲ ਜੁੜੇ ਨੇ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰਦੇਵ ਹੈ ਜੀ।
ਸਰ, ਗੱਲ ਕੀਤੀ ਹੈ ਵਿਕਾਸ ਦੀ, ਕਿਉਂਕਿ 5 ਸਾਲ ਦਾ ਚੁਣਾਵ ਹੁੰਦੇ, ਵਿਕਾਸ ਦੇ ਨਾਲ ਵਿੱਚ ਵੋਟ ਮੰਗੇ ਜਾਂਦੇ ਆ, ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ?
ਵਿਕਾਸ ਸਰ ਤੁਸੀਂ ਦੇਖ ਹੀ ਰਹੇ ਹੋ, ਜਿਵੇਂ ਕਿ ਤੁਸੀਂ ਮੇ ਵੀ ਕਾਫੀ ਪਿੰਡਾਂ ਵਿੱਚ ਤੁਸੀਂ ਹਨਾ ਕਰਕੇ ਆਏ ਹੋ ਨੇ ਆਪਣਾ। ਤੁਸੀਂ ਦੇਖਿਆ ਸਾਡੇ ਪਿੰਡ ਵਿੱਚ ਇਹਨਾਂ ਨੇ ਸੋਲਰ ਲਾਈਟ ਵਗੈਰਾ ਵੀ ਲੱਗੀਆਂ, ਸੀਵਰੇਜ ਦੇ ਸਾਡੇ ਇਹਨਾਂ ਨੇ ਵਿੱਚ ਪਾਈਪਾਂ ਪਾਈਆਂ ਅੰਡਰਗਰਾਉਂਡ। ਪਹਿਲਾਂ ਕੀ ਸੀਗਾ, ਕੁਝ ਸਾਲਾਂ ਪਹਿਲਾਂ ਕੀ ਉਹ ਓਪਨ ਹੁੰਦੇ ਸੀਗੇ ਨਾ, ਪਿੰਡਾਂ ਦੀਆਂ ਗਲੀਆਂ ਨਾਲੀਆਂ ਸਾਰੀਆਂ ਓਪਨ ਹੁੰਦੀਆਂ ਸੀਗੀਆਂ। ਅੱਜ ਸਾਡੇ ਪਿੰਡ ਵਿੱਚ ਇਹਨਾਂ ਨੇ ਸੀਵਰੇਜ ਪਾਈਪ ਪਾ ਕੇ ਉਹਨੂੰ ਕਵਰ ਕਰ ਦਿੱਤਾ ਉੱਪਰੋਂ। ਸੈਕੰਡਲੀ, ਸਾਡੇ ਪਿੰਡ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀਗੀ, ਕਿਉਂਕਿ ਸਾਡੇ ਪਿੰਡ ਵਿੱਚ ਮੇ ਵੀ 50 ਤੋਂ 60 ਘਰ ਹੋਣੇ ਜਿਹੜੇ ਪਾਣੀ ਵਾਸਤੇ ਰੇਲ ਕ੍ਰੋਸ ਕਰਕੇ ਜਾਂਦੇ ਸੀਗੇ। ਤੁਹਾਨੂੰ ਪਤਾ ਸਾਡੇ ਸਾਹਮਣੇ ਬਿਲਕੁਲ ਰੇਲਵੇ ਦੀ ਲਾਈਨ ਹੈ, ਖਤਰੇ ਵਾਲੀ ਗੱਲ ਹੈ। ਛੋਟੇ ਛੋਟੇ ਬੱਚੇ ਆ, ਲੇਡੀਜ਼ ਹੈ, ਪਾਣੀ ਲੈਣ ਵਾਸਤੇ ਸਾਡੇ ਰੇਲ ਤੋਂ ਪਾਰ ਜਾਂਦੇ ਸੀਗੇ। ਲੇਕਿਨ ਹੁਣ ਸਾਡੇ ਪਿੰਡ ਵਿੱਚ ਤੁਸੀਂ ਦੇਖਿਆ ਹੋਣਾ, ਰੇਲਵੇ ਫਾਟਕ ਦੇ ਕੋਲ ਹੀ ਪਾਣੀ ਦੀ ਟੈਂਕੀ ਲੱਗੀ ਹੋਈ ਹੈ, ਹਰ ਘਰ ਵਿੱਚ ਪਾਣੀ ਆਉਂਦਾ, ਤਿੰਨ ਟਾਈਮ ਪਾਣੀ ਆਉਂਦਾ। ਬਹੁਤ ਵਧੀਆ ਗੱਲ ਹੈ ਜੀ ਸਰ, ਇਹ ਵੀ ਚੀਜ਼ ਹੋ ਗਈ। ਤੀਸਰਾ, ਸਾਡੇ ਰੇਲਵੇ ਫਾਟਕ ਦੇ ਕੋਲ ਹੀ ਇੱਕ ਇਹਨਾਂ ਨੇ ਪੈਲਸ ਬਣਿਆ ਨਾ, ਕੀ ਕਹਿੰਦੇ ਉਹਨੂੰ, ਹਾਂ ਪੈਲਸ ਬਣਿਆ, ਉਹ ਵੀ ਬਣਿਆ। ਪਿੰਡ ਵਿੱਚ ਕੋਈ ਵੀ ਤੁਸੀਂ ਕਹਿ ਲਓ ਕਿ ਖੁਸ਼ੀ ਦਾ ਜਾਂ ਗਮੀ ਦਾ ਮੌਕਾ ਆ, ਜਿੱਥੇ ਮਤਲਬ ਕਿ 50 ਤੋਂ 60 ਬੰਦੇ ਦੀ ਗੈਦਰਿੰਗ ਜਾਂ ਪਲੱਸ 100 ਵੀ ਹੋ ਸਕਦੀ ਹੈ, ਉੱਥੇ ਅਸੀਂ ਆਪਣਾ ਕੋਈ ਵੀ ਯੂਜ਼ ਕਰ ਸਕਦੇ ਹੋ ਜਗ੍ਹਾ ਨੂੰ।
ਅਗਰ ਮੈਡੀਕਲ ਦੀ ਗੱਲ ਕੀਤੀ ਹੈ ਤੇ ਇੱਥੇ?
ਮੈਡੀਕਲ 'ਚ ਸਾਡੇ ਪਿੰਡ 'ਚ ਹੈਗੀ ਹੈ ਜੀ ਡਿਸਪੈਂਸਰੀ ਇੱਕ ਬਣੀ ਹੋਈ ਹੈ, ਉੱਥੇ ਡਾਕਟਰ ਵੀ ਆਉਂਦੀ ਆ ਹਨਾ।
ਤੀਜੇ ਦਿਨ ਆਉਂਦੀ ਹੈ ਡਾਕਟਰ।
ਤੀਜੇ ਦਿਨ ਮੈਂ ਵੀ ਡਾਕਟਰ ਆਉਂਦੀ, ਮੈਂ ਤੇ ਘਰੋਂ ਬਾਹਰ ਰਹਿਣਾ, ਜੋਬ ਕਰਦਾ, ਆਉਂਦੀ ਹੈ ਵੀ ਡਾਕਟਰ ਸਾਹਿਬ ਵੀ ਆਉਂਦੇ ਇੱਥੇ।
ਤੇ ਜੇ ਵਿੱਚ ਘਰ ਕਿਸੇ ਨੂੰ ਲੋੜ ਪੈ ਜਾਂਦੀ ਹੈ ਤਾਂ ਫਿਰ ਕਿਵੇਂ ਚੱਲਦਾ?
ਮਤਲਬ?
ਜੇ ਕਿ ਤੁਸੀਂ ਕਿਹਾ 3 ਦਿਨਾਂ ਬਾਅਦ ਡਾਕਟਰ ਆਉਂਦੀ ਹੈ, ਜੇ ਵਿੱਚ ਘਰ ਕੋਈ ਬਿਮਾਰ ਹੋ ਜਾਂਦਾ ਫਿਰ?
ਸਰ, ਉਹ ਤਾਂ ਤੁਹਾਨੂੰ ਪਤਾ ਹਰ ਪਿੰਡ ਵਿੱਚ ਪ੍ਰਾਈਵੇਟ ਹੁੰਦੀ ਹੈ ਡਾਕਟਰ ਨਾ, ਸਾਨੂੰ ਲੋਕਲ ਸ਼ਹਿਰ ਸੁਜਾਨਪੁਰ ਵੀ ਪੈਂਦਾ। ਜਿਹੜਾ ਨੀਡੀ ਪੀਪਲ ਆ, ਇਹ ਚੀਜ਼ਾਂ ਉਹਨਾਂ ਵਾਸਤੇ ਹੁੰਦੀਆਂ ਹੈਨਾ। ਅੱਜ ਕੱਲ ਕੋਈ ਇਧਰ ਇਨਸਾਨ ਤਾਂ ਹੈ ਨਹੀਂ ਕਿ ਜਿਹੜਾ ਡਿਸਪੈਂਸਰੀ ਦਾ ਹੀ ਮੁਹਤਾਜ ਹੋਵੇ। ਮੈਕਸਿਮਮ ਐਵਰੇਜ ਸਾਰੇ ਕੋਲ ਇੰਨਾ ਹੁੰਦੀ ਹੈ ਕਿ ਬੰਦਾ ਆਪਣੀ ਜਾ ਸਕਦਾ। ਕੋਈ ਨੀਡੀ ਪੀਪਲ ਆ ਜਿਹੜਾ ਨਹੀਂ ਜਾ ਸਕਦਾ, ਡਿਸਪੈਂਸਰੀ ਵਗੈਰਾ ਉਹਨਾਂ ਵਾਸਤੇ ਹੁੰਦੀਆਂ, ਲੋਕ ਜਾਂਦੇ ਆ। ਉਹਨਾਂ ਚੀਜ਼ਾਂ ਮੁਹੱਲਾ ਕਲੀਨਿਕ ਸਾਡੇ 'ਚ ਹੈ ਨਹੀਂ, ਇੱਥੇ ਕੋਈ ਨਹੀਂ ਹੈਗੀ ਜੀ।
ਮੁਹੱਲਾ ਕਲੀਨਿਕ ਵੀ ਖੋਲ੍ਹੀ ਗਾ?
ਪੰਜਾਬ ਗਵਰਨਮੈਂਟ ਵੱਲੋਂ ਮੁਹੱਲਾ ਕਲੀਨਿਕ ਦੀ ਉਹਨਾਂ ਨੇ ਮੁਹਿੰਮ ਚਲਾਈ ਹੈ, ਲੇਕਿਨ ਸਾਡੇ ਪਿੰਡ ਵਿੱਚ ਮੁਹੱਲਾ ਕਲੀਨਿਕ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ।
ਪਰ ਸੜਕਾਂ ਦੀ ਗੱਲ ਕੀਤੀ ਹੈ ਤਾਂ ਕੀ ਹਾਲਾਤ ਨੇ?
ਸੜਕਾਂ ਦੇ ਸਾਡੇ ਪਿੰਡ ਦਾ ਰੋਡ ਤਾਂ ਸਹੀ ਹੈ, ਬਿਲਕੁਲ ਸਹੀ ਹੈ ਸੜਕ। ਤੁਸੀਂ ਮੇ ਵੀ ਥੋੜੇ ਦਿਨ ਪਹਿਲਾਂ ਇਹ ਜਿਹੜਾ ਕ੍ਰਸ਼ਰਾਂ ਨੂੰ ਰੋਡ ਜਾਂਦਾ, ਇਹਦਾ ਮੈਂ ਦੇਖਦਾ ਸੀਗਾ ਵੀਡੀਓ ਵਗੈਰਾ ਕੁਝ ਚੱਲਦਾ ਸੀਗਾ ਨਾ, ਇਹਨਾਂ ਦਾ ਰੌਲਾ ਸੀਗਾ। ਸਾਡੇ ਪਿੰਡ ਵਾਲਾ ਵਧੀਆ ਰੋਡ ਹੈ, ਸਹੀ ਹੈ ਸਾਡਾ।
ਹੋਰ ਵੀ ਮਹਿਲਾ ਵੀ ਸਾਡੇ ਨਾਲ ਜੁੜੀਆਂ, ਗੱਲਬਾਤ ਕਰਾਂਗੇ ਔਰ ਜਾਣਾਂਗੇ। ਮਾਤਾ ਜੀ, ਗੱਲ ਕੀਤੀ ਹੈ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੀ ਹਾਲਾਤ ਹੈ, ਕੀ?
ਹਾਲਾਤ ਤੁਸੀਂ ਦਿਖ ਨਹੀਂ ਰਹੇ, ਸਾਡੇ ਤੇ ਮਹੱਲੇ ਦੇ ਵਿੱਚ ਬੜਾ ਸੋਹਣਾ ਚੱਲ ਰਿਹਾ, ਜੋ ਵੀ ਚੱਲ ਰਿਹਾ ਪੰਚਾਇਤ ਨੇ ਬਹੁਤ ਸੋਹਣਾ ਕੀਤਾ।
ਜੀ।
ਹੋਰ ਮਤਲਬ ਵੀ ਠੀਕ ਹੀ ਹੈ, ਮਤਲਬ ਚੱਲਣ ਦਾ। ਹਾਂਜੀ, ਸਭ ਕੁਝ ਠੀਕ ਹੈ।
ਜੀ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ?
ਮਾਤਾ ਨੇ ਕੀ ਕਹਿਣਾ, ਪਿੰਡ ਵਿੱਚ ਜੋ ਹੈ ਜੀ ਸਭ ਕੁਝ ਠੀਕ ਹੈ ਮਤਲਬ, ਤੇ ਉਹ ਦਿਖੇ ਕਰਦੇ ਮਤਲਬ ਜੋ ਹੈ ਸਭ ਕੁਝ ਠੀਕ ਠਾਕ ਹੈ।
ਸਫਾਈ ਵਿਵਸਥਾ ਕਿੱਦਾਂ?
ਠੀਕ ਹੈ ਮਤਲਬ।
ਦੇਖ ਸਕਦੇ ਹੋ ਪਿੰਡਾਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਾਫੀ ਜ਼ਿਆਦਾ ਜਿਹੜੀਆਂ ਸਹੂਲਤਾਂ ਪਿੰਡਾਂ ਨੂੰ ਦਿੱਤੀਆਂ ਗਈਆਂ। ਅੱਗੇ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਪਿੰਡਾਂ ਦੀ ਕਿਹੜੀ ਕਿਹੜੀ ਮੁਸ਼ਕਲਾਂ ਨਾਲ ਲੋਕਾਂ ਨੂੰ ਜੂਝਣਾ ਪੈ ਰਿਹਾ ਹਲੇ ਵੀ। ਸਾਡੇ ਨਾਲ ਲੋਕ ਜੁੜੇ ਆ, ਹੋਰ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਖੂਹ ਬਾਈ ਢੇਸੀ ਹੈ ਪੰਚਾਇਤ ਸਾਡੀ ਇਹ।
ਜੀ।
ਤੇ ਸਾਡਾ ਇਹ ਇੱਕ ਮਤਲਬ ਮੇਨ ਇਹ ਥਾ ਕਿ ਅਸੀਂ ਇੱਕ ਮਤਲਬ ਜੋ ਭਗਵੰਤ ਮਾਨ ਨੇ ਚਲਾਈ ਹੈ ਕਿ ਜੋ ਸਰਬਸੰਮਤੀ ਨਾਲ ਆਪਣੀ ਪੰਚਾਇਤ ਨੂੰ ਮਤਲਬ ਕਰਾਂਗਾ, ਉਹਨੂੰ 5 ਲੱਖ ਰੁਪਈਆ ਦਿਆਂਗੇ, ਬਾਕੀ ਉਹਨੂੰ ਇੱਕ ਆਪਣੀ ਕੀ ਕਲੀਨਿੰਗ ਉਹਦੀ ਦਿਆਂਗੇ।
ਜੀ।
ਲੇਕਿਨ ਅਸੀਂ ਆਪਣੇ ਪਿੰਡ ਦਾ ਸਰਬਸੰਮਤੀ ਨਾਲ ਕਿਹਾ ਕਿ ਬਹਿ ਕੇ ਸਲਾਹ ਮਸ਼ਵਰਾ ਕਰਕੇ ਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਅਸੀਂ ਆਪਣੀ ਸਰਬਸੰਮਤੀ ਨਾਲ ਇਹ ਆਪਣਾ ਇਲੈਕਸ਼ਨ ਕਰਾਈਏ, ਤਾਂ ਕਿ ਸਾਡੇ ਪਿੰਡ ਦਾ ਜਿੰਨੀ ਵੀ ਡਿਵੈਲਪਮੈਂਟ ਜੋ ਛੋਟੇ ਮੋਟੇ ਕੰਮ ਰਹਿ ਗਏ ਨੇ, ਉਹਨਾਂ ਨੂੰ ਅਸੀਂ ਕਿ ਉਸ ਪੈਸੇ ਨਾਲ ਪੂਰਾ ਕਰ ਲਈਏ।
ਜੀ ਜੀ।
ਬਾਕੀ ਸਰਕਾਰ ਦੀ ਤਰਫੋਂ ਵੀ ਮਤਲਬ ਸਾਨੂੰ ਕੁਛ ਨਾ ਕੁਛ ਸਹੂਲਤ ਮਿਲਦੀ ਰਹੇਗੀ।
ਜੀ।
ਬਾਕੀ ਕੁਛ ਬੰਦੇ ਹੁੰਦੇ ਨੇ ਚੰਦ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਵੀ ਮਤਲਬ ਮਨਾਉਣ ਦੀ, ਕਿਉਂਕਿ ਕਈ ਬੰਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ ਜੋ ਇੱਕ ਦੂਸਰੇ ਦੇ ਕਹਿਣ ਕਹਾਣ ਦੇ ਉੱਤੇ ਮਤਲਬ ਪਿੰਡ ਦੇ ਵਿਕਾਸ ਦੇ ਵਿੱਚ ਅੜਚਨ ਡਾਲਦੇ ਨੇ।
ਜੀ ਜੀ।
ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਪਿੰਡ ਦਾ ਜੇ ਕਿਸੇ ਨਾਲ ਕੋਈ ਦੁਸ਼ਮਣੀ ਹੋਏਗੀ ਜਾਂ ਕੁਛ ਵੀ ਤੁਹਾਡੀ ਪਰਸਨਲ ਹੋਏਗੀ, ਲੇਕਿਨ ਪਿੰਡ ਦੇ ਵਿਕਾਸ ਦੇ ਵਿੱਚ ਤੁਸੀਂ ਕੋਈ ਵੀ ਅੜਚਨ ਮਤ ਡਾਲੋ।
ਜੀ।
ਉਹਦੇ ਵਿੱਚ ਤੁਹਾਡੀ ਵੀ ਭਲਾਈ, ਸਾਡੀ ਵੀ ਭਲਾਈ। ਇਹ ਪੈਸਾ ਜੋ ਆਏਗਾ ਸਰਕਾਰ ਦੀ ਤਰਫ ਸੇ, ਇਹ ਪੂਰੇ ਪਿੰਡ ਦੇ ਵਿਕਾਸ ਵਾਸਤੇ ਚੱਲੇਗਾ। ਤੇ ਇਸ ਚੀਜ਼ ਲਈ ਅਸੀਂ ਕਰ ਰਹੇ ਹਾਂ ਕੋਸ਼ਿਸ਼, ਤੇ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਅਸੀਂ ਸਰਬਸੰਮਤੀ ਨਾਲ ਬੈਠ ਕੇ ਜਿਤਨੇ ਵੀ ਮੈਂਬਰ ਹੈ ਆਪਣਾ ਮਤਲਬ ਪੰਚਾਇਤ ਨੂੰ ਚੁਣੀਏ ਔਰ ਉਸ ਤੋਂ ਬਾਅਦ ਮਤਲਬ ਕਿ ਜਿਹੜਾ ਸਾਡਾ ਮੁੱਦਾ ਜਿਹੜਾ ਹੱਲ ਹੋ ਜੇ। ਬਾਕੀ ਸਭ ਠੀਕ ਠਾਕ ਆ। ਬਾਕੀ ਮੈਂ ਤੁਹਾਡੇ
ਸਰ, ਬੜੀ ਵਧੀਆ ਤੁਸੀਂ ਗੱਲ ਕੀਤੀ, ਸਰਬਸੰਮਤੀ ਨਾਲ ਬੰਦਾ ਚੁਣਿਆ ਜਾਏ, ਜਿਹੜਾ ਵੀ ਮੋਹਤਬਾਰ ਚੁਣਿਆ ਜਾਏ, ਲੇਕਿਨ ਲੱਖਾਂ ਰੁਪਏ ਲਾ ਕੇ ਅਸੀਂ ਫਿਰ ਵੀ ਪ੍ਰਧਾਨ ਇੱਕ ਮੋਹਤਬਾਰ ਚੁਣਨੇ ਆ, ਫਿਰ ਇਹ ਨੁਕਸਾਨ ਕਿਹੜਾ ਲੋਕਾਂ ਦਾ ਹੀ ਹੁੰਦਾ, ਜਿਹੜਾ ਟੈਕਸ ਦਾ ਪੈਸਾ ਜਾਂ ਕਿਸੇ ਦਾ ਪੈਸਾ ਉਹ ਪੂਰਾ ਕਰਨ ਵਾਸਤੇ ਕਾਫੀ ਜ਼ਿਆਦਾ ਗ੍ਰਾਂਟਾਂ ਜਾਂ ਕੁਝ ਵੀ ਕਰਦਾ। ਤੇ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਰਬਸੰਮਤੀ ਨਾਲ ਸਾਡਾ ਇਲੈਕਸ਼ਨ ਹੋ ਜਾਏ, ਜੋ ਕਿ ਇੱਕ ਤੇ ਪਿੰਡ ਦਾ ਮਾਹੌਲ ਬਣਿਆ ਰਹੇ, ਇੱਕ ਪਿਆਰ ਮੁਹੱਬਤ ਬਣਿਆ ਰਹੇ, ਹਰ ਇੱਕ ਬੰਦੇ ਨੂੰ ਮਤਲਬ ਇਸ ਚੀਜ਼ ਦੀ, ਕਿਉਂਕਿ ਵੱਡਿਆਂ ਦਾ ਆਦਰ ਕਰਨਾ ਸਾਡਾ ਜਿਹੜਾ ਨਾ ਸਮਾਨ ਬਣਦਾ ਹੈ, ਤਾਂ ਕਿ ਜੋ ਵੀ ਕਰਨਾ ਉਹਨਾਂ ਨੇ ਵੱਡਿਆਂ ਲੋਕਾਂ ਨੇ ਕਰਨਾ ਬਹਿ ਕੇ। ਸੀਨੀਅਰ ਆਦਮੀ ਦਾ ਕੰਮ ਹੁੰਦਾ ਹੈ ਕਿ ਪਿੰਡ ਦੀ ਮੋਹਤਬਾਰੀ ਨੂੰ ਮਤਲਬ ਉਸ ਚੀਜ਼ ਦਾ ਨਾਲ ਛੋਟੇ ਮੋਟੇ ਬਹੁਤ ਮਤਲਬ ਮੁਸ਼ਕਲਾਤਾਂ ਆਉਂਦੀਆਂ ਨਾ, ਉਹਨਾਂ ਨੂੰ ਅਸੀਂ ਬਹਿ ਕੇ ਆਪਣਾ ਸਰਬਸੰਮਤੀ ਨਾਲ ਹੱਲ ਕਰ ਲਈਏ ਤੇ ਉਸ ਤੋਂ ਵੱਡੀ ਕੋਈ ਵੀ ਚੀਜ਼ ਨਹੀਂ। ਬਾਕੀ ਇਲੈਕਸ਼ਨ ਕਰਨ ਦੇ ਉੱਤੇ ਅਸੀਂ ਖਰਚਾ ਕਰਨੇ ਆ, ਬਾਅਦ ਚ ਖਰਚਾ ਕਰਨ ਤੋਂ ਬਾਅਦ ਅਸੀਂ ਬੋਲਾਂਗੇ ਕਿ ਮੈਂ 20 ਲੱਖ ਰੁਪਈਆ ਖਰਚ ਦਿੱਤਾ, ਉਸ ਤੋਂ ਬਾਅਦ ਮੈਂ 40 ਲੱਖ ਕਮਾਵਾਂਗਾ, ਤੇ ਉਹ ਚੀਜ਼ਾਂ ਜਿਹੜੀਆਂ ਨਾ ਮਤਲਬ ਨਹੀਂ, ਉਹਦੇ ਵਿੱਚ ਨੁਕਸਾਨ ਸਾਡੇ ਲੋਕਾਂ ਦਾ ਹੀ ਹੁੰਦਾ ਹੈ, ਕਿਉਂਕਿ ਪੈਸਾ ਤਾਂ ਸਾਡਾ ਆ। ਹਰ ਚੀਜ਼ ਦਾ ਮਤਲਬ ਕਿਆ ਹੈ, ਕੋਈ ਨੁਕਸਾਨ ਹੋਏਗਾ ਤਾਂ ਸਾਡਾ ਹੀ ਹੋਣਾ ਹੈ। ਇਸ ਕਾਰਨ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਰਬਸੰਮਤੀ ਨਾਲ ਆਪਣੀ ਪੰਚਾਇਤ ਨੂੰ ਚੁਣੀਏ, ਤਾਂ ਕਿ ਸਾਡੇ ਪਿੰਡ ਦਾ ਉੱਚਾ ਹੋਵੇ, ਸਰਕਾਰਾਂ ਕੋਲ ਜਾਏ, ਮਤਲਬ ਸਾਡੇ ਪੰਚਾਇਤ ਦੀ ਮਤਲਬ ਬਹੁਤ ਵਧੀਆ ਵੀ ਬੰਦੇ ਨੇ ਜਿਨ੍ਹਾਂ ਨੇ ਮਤਲਬ ਆਪਣੀ ਸਰਬਸੰਮਤੀ ਨਾਲ ਚੁਣਿਆ, ਸਾਡੇ ਬੱਚਿਆਂ ਨੂੰ ਡਿਵੈਲਪਮੈਂਟ ਦਾ ਮੌਕਾ ਮਿਲੇ। ਉਹ ਜੋ ਪੈਸਾ ਸਾਨੂੰ ਗਵਰਨਮੈਂਟ ਦੀ ਤਰਫੋਂ ਮਿਲੇਗਾ, ਉਹ ਕਿਸੇ ਅੱਛੀ ਸੰਸਥਾ ਵਿੱਚ ਲਾਈਏ। ਜੋ ਕਮਿਊਨਿਟੀ ਹਾਲ ਬਣਾਇਆ ਅਸੀਂ, ਉਹਨਾਂ ਦੇ ਬਰਤਨ ਸਰਤਨ, ਜਾਂ ਕੋਈ ਗਰੀਬ ਇਲਾਕੇ ਦੇ ਬੰਦੇ ਆ, ਤਾਂ ਜੇ ਵਿਆਹ ਸ਼ਾਦੀਆਂ ਦੇ ਵਿੱਚ ਕੋਈ ਵੀ ਬੜੇ ਬੜੇ ਪੈਲਸਾਂ ਦੇ ਵਿੱਚ ਤਾਂ ਅਸੀਂ ਧੀ ਭੈਣ ਦੀ ਸ਼ਾਦੀ ਨਹੀਂ ਕਰ ਸਕਦੇ। ਇਸ ਕਾਰਨ ਕਿਹਾ ਕਿ ਸਾਡਾ ਉਹ ਜੋ ਕਮਿਊਨਿਟੀ ਹਾਲ ਬਣਾਇਆ, ਉਹਦੇ ਅਸੀਂ ਬਰਤਨ ਬੁਰਤਨ ਲਿਆ ਕੇ ਸਭ ਕੁਝ ਕਰਕੇ ਤੇ ਆਪਣਾ ਜਿਹੜਾ ਗਰੀਬ ਗੁਰਬੇ ਦਾ ਜੋ ਵੀ ਦੁੱਖ ਦਾ ਕੰਮ ਹੁੰਦਾ ਤੇ ਸੁਖੀ ਦਾ, ਉਹ ਅਸੀਂ ਕਰ ਸਕਦੇ ਹਾਂ।
ਦੇਖ ਸਕਦੇ ਹੋ, ਲੋਕਾਂ ਨੇ ਦੱਸਿਆ ਕਿ ਮਾਨ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਹੀ ਵਧੀਆ ਉਪਰਾਲਾ ਕੀਤਾ ਕਿ ਸਰਬਸੰਮਤੀ ਨਾਲ ਜਿਹੜਾ ਕੋਈ ਵੀ ਉਮੀਦਵਾਰ ਹੈ ਉਹਨੂੰ ਚੁਣਿਆ ਜਾਏ। ਲੇਕਿਨ ਕਿਤੇ ਪੰਚਾਇਤਾਂ ਦੇ ਵਿੱਚ ਗੱਲਾਂ ਵੀ ਹੋ ਰਹੀਆਂ ਕਿ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਜਾਏ, ਸਰਪੰਚ ਚੁਣਿਆ ਜਾਏ, ਕੋਈ ਖਰਚਾ ਨਾ ਹੋਏ ਤੇ ਨਾ ਹੀ ਕਿਸੇ ਵਿੱਚ ਵਿਸਾ ਪਏ। ਲੇਕਿਨ ਦੇਖਣ ਵਾਲੀ ਗੱਲ ਤੇ ਇਹ ਵੀ ਹੁੰਦੀ ਹੈ ਕਿ ਕਿਤੇ ਨਾ ਕਿਤੇ ਆਪਣੇ ਲਾਲਚ ਵਾਸਤੇ ਇਲੈਕਸ਼ਨ ਲੜਦੇ ਆ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਖੂਹ ਦੀ ਕਿ ਸਰਪੰਚ ਸਰਬਸੰਮਤੀ ਨਾਲ ਚੁਣਦੇ ਆ ਕਿ ਜਾਂ ਲੋਕਾਂ ਦੀ ਮਰਜ਼ੀ ਨਾਲ ਚੁਣਿਆ ਜਾਂਦਾ। ਦੇਖ ਲਓ indianews Punjab, ਮੈਂ ਨਿਤਿਨ ਪਠਾਨਕੋਟ। ਦੇਖ ਸਕਦੇ ਹੋ ਤੁਸੀਂ ਕਿ ਅਸੀਂ ਪਿੰਡਾਂ ਦਾ ਕਿਲੇ ਸਰਵੇ ਕੀਤਾ ਹੈ। ਸਰਵੇ ਦੌਰਾਨ ਲੋਕਾਂ ਨੇ ਦੱਸਿਆ ਕਿ ਕਾਫੀ ਉਹਨਾਂ ਨੂੰ ਮੁਸ਼ਕਲਾਂ ਵੀ ਆਈਆਂ, ਕਾਫੀ ਸਮੱਸਿਆ ਨਾਲ ਵੀ ਜੂਝਣਾ ਪੈਂਦਾ ਹੈ। ਇਸ ਸੰਬੰਧ ਦੇ ਵਿੱਚ ਇਹ ਸਰਪੰਚ ਸਾਹਿਬ ਸਾਡੇ ਨਾਲ ਜੁੜੇ ਆ, ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿਹੜਾ ਕਿਹੜਾ ਵਿਕਾਸ ਕਰਾਇਆ ਗਿਆ। ਪਹਿਲੇ ਮਤਲਬ ਕੀ ਨਾਮ ਤੁਹਾਡਾ?
ਸੁਦੇਸ਼ ਕੌਰ।
ਮੈਡਮ, ਪਹਿਲੇ ਵਿਕਾਸ ਦੀ ਗੱਲ ਕੀਤੀ ਹੈ ਤੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਕਰਵਾਇਆ ਗਿਆ ਤੁਹਾਡਾ?
ਪਿੰਡ ਦੇ ਵਿੱਚ ਜੋ ਜੋ ਵਿਕਾਸ ਸਾਡੇ ਕੋਲ ਹੋਣਾ ਉਹ ਅਸੀਂ ਕੀਤਾ। ਵਾਟਰ ਸਪਲਾਈ ਦੀ, ਪਾਣੀ ਦੀ ਬਹੁਤ ਤੰਗੀ ਸੀ ਲੋਕਾਂ ਨੂੰ, ਤੇ ਪਾਣੀ ਦੀ ਅਸੀਂ ਵਾਟਰ ਸਪਲਾਈ ਲਵਾਈ ਹੈ। ਫਿਰ ਡਿਸਪੈਂਸਰੀ ਲਿਆਂਦੀ ਹੈ ਪਿੰਡ ਵਿੱਚ, ਲੋਕਾਂ ਨੂੰ ਜਿਹੜੇ ਫ੍ਰੀ ਦਵਾਈਆਂ ਮਿਲਦੀਆਂ। ਤੇ ਇੱਕ ਪੈਲਸ ਬਣਾਇਆ ਲੋਕਾਂ ਦੇ ਵੀ ਫੰਕਸ਼ਨ ਕਰਨ ਵਾਸਤੇ ਛੋਟੇ ਮੋਟੇ। ਸੀਵਰੇਜ ਪਵਾਇਆ, ਸੋਲਰ ਲਾਈਟਾਂ ਲਗਾਈਆਂ ਤੇ ਹੋਰ ਗਲੀਆਂ ਨਾਲੀਆਂ ਦਾ ਸਾਰਾ ਕੰਮ ਕਰਾਇਆ। ਆਂਗਣਵਾੜੀ ਲਿਆਂਦੀ ਹੈ, ਆਂਗਣਵਾੜੀ ਦਾ ਕਮਰਾ ਬਣਾਇਆ। ਫਿਰ ਸਕੂਲ ਵਿੱਚ ਬੱਚਿਆਂ ਦੇ ਖਾਣਾ ਖਾਣ ਵਾਸਤੇ ਸ਼ੈੱਡ ਬਣਵਾਈ ਹੈ।
ਗੱਲ ਕੀਤੀ ਹੈ ਤੇ ਪਿੰਡ ਦੇ ਵਿੱਚ ਉਹ ਹੈ ਸਟੇਡੀਅਮ ਗਰਾਊਂਡ ਹੈ ਕੋਈ ਬੱਚਿਆਂ ਦੇ ਖੇਲਣ ਲਈ?
ਜਗ੍ਹਾ ਹੈ ਨਹੀਂ ਪੰਚਾਇਤ ਦੀ।
ਬਹੁਤ ਵਧੀਆ।
ਗੱਲ ਕੀਤੀ ਹੈ ਸਟੇਡੀਅਮ ਗਰਾਊਂਡ ਦੀ, ਹੈਗੇ ਕੋਈ ਇੱਥੇ?
ਸਾਡੇ ਕੋਲ ਜਗ੍ਹਾ ਨਹੀਂ ਹੈ ਸਟੇਡੀਅਮ ਵਾਸਤੇ। ਜਿੰਨੀ ਕੁ ਜਗ੍ਹਾ ਹੈ ਉਹ ਅਸੀਂ ਸਾਰੀ ਕਵਰ ਕਰ ਲਈ ਦੀ ਹੈ ਤੇ ਇਸ ਕਰਕੇ ਨਹੀਂ ਬਣਾਇਆ।
ਅਗਰ ਜਿੰਮਾਂ ਦੀ ਗੱਲ ਕੀਤੀ ਹੈ ਤੇ ਬੱਚਿਆਂ ਵਾਸਤੇ?
ਹਾਂ, ਬੱਚਿਆਂ ਵਾਸਤੇ ਜਿੰਮਾਂ ਸਕੂਲ ਵਿੱਚ ਬਣਾਇਆ।
ਕ੍ਰਿਕਟ ਦਾ ਕੋਈ ਸਮਾਨ ਭੇਜਿਆ ਬੱਚਿਆਂ ਨੂੰ?
ਹਾਂ, ਜਿਹੜਾ ਭੇਜਿਆ ਉਹ ਅਸੀਂ ਬੱਚਿਆਂ ਨੂੰ ਨਾਲ ਨਾਲ ਭੇਜਤਾ।
ਜੀ, ਅਗਰ ਸਫਾਈ ਵਿਵਸਥਾ ਦੀ ਗੱਲ ਕੀਤੀ ਹੈ ਤੇ ਕਿਤੇ ਨਾ ਕਿਤੇ ਹਾਲੇ ਵੀ ਸਫਾਈ ਵਿਵਸਥਾ ਡਾਮਾਡੋਲ ਨਜ਼ਰ ਆਉਂਦੀ ਪਈ ਹੈ।
ਸਫਾਈ।
ਠੀਕ। ਅਗਰ ਸਫਾਈ ਦੀ ਗੱਲ ਕੀਤੀ ਹੈ, ਕਿੰਨੀ ਕੁ ਸਫਾਈ ਹੈ ਫਿਰ?
ਪਿੰਡ ਵਿੱਚ?
ਹਾਂਜੀ।
ਪਿੰਡ ਵਿੱਚ ਬਹੁਤ ਸਫਾਈ ਹੈ, ਗਲੀਆਂ ਨਾਲੀਆਂ ਅਸੀਂ ਬਹੁਤ ਵਧੀਆ ਬਣਾਈ ਦੀਆਂ ਨੇ। ਹਾਂਜੀ।
ਦੇਖ ਸਕਦੇ ਹੋ ਕਿ ਤੁਸੀਂ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਵਿਕਾਸ ਦੇ ਕੰਮ ਕਾਫੀ ਜ਼ਿਆਦਾ ਕਰਵਾਏ ਗਏ ਆ, ਜਿਹਦੇ ਚੱਲਦੇ ਉਹਨਾਂ ਨੇ ਦੱਸਿਆ ਕਿ ਵਾਟਰ ਸਪਲਾਈ ਵੀ ਪਿੰਡ ਦੇ ਵਿੱਚ ਲਿਆਂਦੀ ਗਈ ਹੈ, ਕਿ ਪਾਣੀ ਦੀ ਸਮੱਸਿਆ ਚੱਲਦੀ ਪਈ ਸੀ, ਲੰਬੇ ਸਮੇਂ ਤੋਂ ਸਮੱਸਿਆ ਚੱਲਦੀ ਪਈ ਸੀ, ਉਹਦਾ ਹੱਲ ਕੀਤਾ ਗਿਆ। ਹੋਰ ਵੀ ਪਿੰਡ ਦੇ ਵਿਕਾਸ ਲਈ ਕਾਫੀ ਕੰਮ ਕੀਤੇ ਗਏ ਆ। ਇਦਾਂ ਹੀ ਤੁਸੀਂ ਦੇਖਦੇ ਹੋ India news Punjab, ਮੈਂ ਨਿਤਿਨ ਪਠਾਨਕੋਟ।